ਆਓ ਦੇਖਦੇ ਹਾਂ ਜੀ ਛੇ ਸ਼ਾਸਤਰ ਕਿਹੜੇ ਕਿਹੜੇ ਹਨ ਜਿਹੜੇ ਪਹਿਲਾਂ ਅਸੀਂ ਸੁਣਿਆ, ਸ਼ਾਸਤਰ, ਸਿਮਰਤ, ਵੇਦ। ਇਹਨਾਂ ਦਾ ਵਰਣਨ ਸੰਖੇਪ ਵਿੱਚ ਹੈ ਜੀ। ਸਭ ਤੋਂ ਪਹਿਲਾਂ ਹੈ ਜੀ ਨਿਆਇ ਸ਼ਾਸਤਰ। ਇਸ ਦਾ ਰਚਨਾਕਰਤਾ ਗੌਤਮ ਜੀ ਸਨ ਜੀ, ਆਚਾਰੀਆ ਗੌਤਮ ਜੀ, ਉਹਨਾਂ ਨੂੰ ਮੰਨਿਆ ਜਾਂਦਾ ਹੈ। ਇਸ ਸ਼ਾਸਤਰ ਦਾ ਜਿਹੜਾ ਮੁੱਖ ਮਕਸਦ ਹੈ ਉਹ ਹੈ ਜੀ ਤਰਕ ਅਤੇ ਬੁੱਧੀ ਦੇ ਰਾਹੀਂ, ਤਰਕ ਅਤੇ ਬੁੱਧੀ ਦੇ ਰਾਹੀਂ ਸੱਚ ਦਾ ਭਾਵ ਪ੍ਰਭੂ ਪਰਮਾਤਮਾ ਦਾ ਪਤਾ ਲਗਾਉਣਾ। ਠੀਕ ਹੈ ਜੀ। ਇਸ ਵਿੱਚ ਗਿਆਨ ਪ੍ਰਾਪਤੀ ਦੇ ਚਾਰ ਮੂਲ ਤਰੀਕੇ ਦੱਸੇ ਹਨ ਜੀ। ਪਹਿਲਾ ਹੈ ਅੱਖੀਂ ਦੇਖਣਾ, ਭਾਵ ਪ੍ਰਤੱਖ ਦੇਖਣਾ। ਦੂਜਾ ਹੈ ਅਨੁਮਾਨ ਲਗਾਉਣਾ, ਠੀਕ ਹੈ ਜੀ, ਤਰਕ ਦੇ ਆਧਾਰ ਤੇ ਅਨੁਮਾਨ ਲਾਉਣਾ ਕਿਸੇ ਚੀਜ਼ ਦਾ ਵੀ ਇੱਦਾਂ ਦਾ ਹੋਊ, ਇੱਦਾਂ ਦਾ ਹੋਊ। ਤੀਜਾ ਹੈ ਜੀ ਉਪਮਾਨ, ਭਾਵ ਤੁਲਨਾ ਕਰਨੀ। ਠੀਕ ਹੈ ਜੀ। ਚੌਥਾ ਹੈ ਜੀ ਸ਼ਬਦ, ਭਾਵ ਜਿਹੜਾ ਕੋਈ ਵਿਸ਼ਵਾਸ ਕਰਨ ਯੋਗ ਬਚਨ ਹੋਵੇ। ਇਹ ਚਾਰ ਚੀਜ਼ਾਂ ਦਾ ਗਿਆਨ ਦੀ ਪ੍ਰਾਪਤੀ ਲਈ ਇਹ ਚਾਰ ਮੂਲ ਤਰੀਕਿਆਂ ਦਾ ਇਸ ਸ਼ਾਸਤਰ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਜੀ। ਇਸ ਸ਼ਾਸਤਰ ਵਿੱਚ ਲੌਜਿਕ ਜਿਹਨੂੰ ਕਿਹਾ ਜਾਂਦਾ ਹੈ ਜੀ ਅਤੇ ਵਿਵੇਕ ਨਿਯਮਾਂ ਦਾ ਪੂਰਾ ਵਰਣਨ ਕੀਤਾ ਹੈ। ਠੀਕ ਹੈ ਜੀ, ਜਿਸ ਦੇ ਨਾਲ ਸਹੀ ਅਤੇ ਗਲਤ ਦੇ ਵਿੱਚ ਅੰਤਰ ਪਾਇਆ ਜਾ ਸਕਦਾ ਹੈ ਜੀ। ਠੀਕ ਹੈ। ਇਹ ਨਿਆਇ ਸ਼ਾਸਤਰ, ਜਿਵੇਂ ਇਹਦਾ ਨਾਮ ਹੈ ਨਿਆਇ ਕਰਨਾ, ਭਾਵ ਸੱਚ ਦਾ ਪਤਾ ਕਰਨਾ, ਭਾਵ ਜਿਹੜਾ ਲੋਕਾਂ ਦੇ ਲਈ ਨਿਆਇ ਜਿਹਦੀ ਆਪਾਂ ਗੱਲ ਕਰਦੇ ਹਾਂ ਜੀ, ਉਹ ਚੀਜ਼ ਬਾਰੇ ਹੈ। ਦੂਸਰਾ ਹੈ ਜੀ ਵੈਸ਼ੇਸ਼ਿਕ ਸ਼ਾਸਤਰ। ਇਸ ਦਾ ਜਿਹੜਾ ਸਿਰਜਣਹਾਰ ਹੈ, ਰਚਨਕਰਤਾ ਹੈ ਜੀ, ਉਹ ਆਚਾਰੀਆ ਕਨਾਂਦ ਨੂੰ ਮੰਨਿਆ ਜਾਂਦਾ ਹੈ ਜੀ। ਠੀਕ ਹੈ। ਇਹ ਸ਼ਾਸਤਰ ਜਿਹੜਾ ਮੁੱਢਲੀਆਂ ਚੀਜ਼ਾਂ ਜਾਂ ਭਾਵਨਾਵਾਂ ਤੇ ਕਾਇਨਾਂ ਨੂੰ ਸਵਰੂਪ ਦੇਣ ਤੇ ਕੇਂਦਰਿਤ ਹੈ ਜੀ। ਇਸ ਵਿੱਚ ਦੱਸਿਆ ਕਿ ਜਿਹੜਾ ਸਾਰਾ ਸੰਸਾਰ ਹੈ ਜੀ ਉਹ ਅਣੂਆਂ ਤੋਂ ਬਣਿਆ ਹੈ, ਭਾਵ ਐਟਮ ਦੀ ਜਿਹੜੀ ਗੱਲ ਕਰਦੇ ਆ ਨਾ, ਜਿਹਨੂੰ ਕਿਹਾ ਵੀ ਐਟਮ ਹੈ, ਜਿਹਨੂੰ ਐਟਮ ਨੂੰ ਆਪਾਂ ਅਣੂ ਕਹਿ ਦਿੰਦੇ ਹਾਂ ਜੀ। ਇਹ ਇਸ ਸ਼ਾਸਤਰ ਵਿੱਚ ਦੱਸਿਆ ਕਿ ਦੁਨੀਆ ਜਿਹੜੀ ਹੈ, ਸੰਸਾਰ ਜਿਹੜੀ ਆ, ਇਹ ਐਟਮ ਤੋਂ ਬਣੀ ਹੈ, ਅਣੂ ਤੋਂ ਬਣੀ ਹੈ ਤੇ ਅਣੂ ਹੀ ਹਰ ਇੱਕ ਚੀਜ਼ ਦੀ ਨੀਂਹ ਹੈ, ਭਾਵ ਅਣੂ ਹੀ ਹਰ ਇੱਕ ਚੀਜ਼ ਦਾ ਨੀਂਹ ਹੁੰਦੀ ਹੈ, ਜਿਵੇਂ ਆਪਾਂ ਕਹਿੰਦੇ ਨੀਂਹ ਰੱਖੀ ਕਿਸੇ ਚੀਜ਼ ਦੀ। ਠੀਕ ਹੈ ਜੀ। ਇਹ ਜਿਹੜਾ ਅਣੂ ਦੀ ਗੱਲ ਕਰੀਏ, ਐਟਮ ਦੀ ਗੱਲ ਕਰੀਏ, ਉਹ ਇਸ ਸ਼ਾਸਤਰ ਵਿੱਚ ਆਇਆ ਹੈ ਜੀ। ਇੱਥੋਂ ਇਸ ਚੀਜ਼ ਦਾ ਗਿਆਨ ਮਿਲਦਾ ਹੈ ਜੀ। ਤੇ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇਹ ਸ਼ਾਸਤਰ ਜਿਹੜੇ ਕਈ ਸੌ ਸਾਲ ਪਹਿਲਾਂ, ਕਈ ਹਜ਼ਾਰਾਂ ਸਾਲ ਪਹਿਲਾਂ ਜਿਹੜੇ ਐਟਮ ਦੀ ਅੱਜ ਸਾਇੰਸ ਡਿਸਕਵਰੀ ਕਰਦੀ ਹੈ, ਇਹ ਉਦੋਂ ਦੱਸ ਚੁੱਕੇ ਨੇ ਜੀ।
ਠੀਕ ਹੈ ਜੀ। ਇਸ ਵਿੱਚ ਸ਼ਾਸਤਰ ਵਿੱਚ ਅਣੂ ਅਤੇ ਪਦਾਰਥਾਂ ਦੇ ਅਧਿਐਨ, ਕਿਉਂਕਿ ਅਣੂ ਭਾਵ ਐਟਮਾਂ ਦੇ ਉੱਤੋਂ ਹੀ ਸਾਰੇ ਪਦਾਰਥ, ਸਾਰੇ ਐਲੀਮੈਂਟ ਬਣੇ ਹਨ ਜੀ। ਉਹਨਾਂ ਦੇ ਗੁਣਾਂ ਦਾ, ਉਹਨਾਂ ਦੇ ਸੰਬੰਧਾਂ ਦਾ ਵਿਚਾਰ ਕੀਤਾ ਹੈ। ਜਿਹੜਾ ਸਾਇੰਸ ਦੇ ਲਈ ਹੈ ਜੀ, ਸਾਇੰਸ ਜਿਹਨੂੰ ਕਹਿੰਦੇ ਆ, ਉਹ ਇਸ ਸ਼ਾਸਤਰ ਵਿੱਚ ਹੈ ਜੀ। ਜਿਹੜਾ ਲਾਅ ਐਂਡ ਆਰਡਰ ਕਰੀਏ, ਗੱਲ ਕਰੀਏ, ਲਾਅ ਕਰੀਏ, ਉਹ ਇਸ ਸ਼ਾਸਤਰ ਵਿੱਚ ਇਸ ਬਾਰੇ ਗਿਆਨ ਦਿੱਤਾ ਗਿਆ ਹੈ ਜੀ। ਠੀਕ ਹੈ ਜੀ, ਸਾਇੰਸ। ਤੀਜਾ ਹੈ ਜੀ ਸਾਂਖਿਆ ਸ਼ਾਸਤਰ। ਠੀਕ ਹੈ। ਇਸ ਦਾ ਮੂਲ ਸਿਧਾਂਤ ਹੈ ਜੀ, ਸਭ ਕੁਝ ਪ੍ਰਕਿਰਤੀ ਅਤੇ ਪੁਰਸ਼ ਤੋਂ ਬਣਿਆ ਹੈ ਜੀ। ਸਭ ਕੁਝ ਪ੍ਰਕਿਰਤੀ ਅਤੇ ਪੁਰਸ਼ ਤੋਂ ਬਣਿਆ ਜੀ। ਕਲਪ ਮੁਨੀ ਹੈ ਜਿਹੜਾ, ਜਿਸ ਦਾ ਨਾਮ ਹੈ ਜੀ, ਉਸ ਨੂੰ ਇਸ ਸ਼ਾਸਤਰ ਦਾ ਰਚਨਾਕਾਰ ਭਾਵ ਸਿਰਜਣਹਾਰ ਮੰਨਿਆ ਜਾਂਦਾ ਹੈ ਜੀ। ਠੀਕ ਹੈ। ਇਸ ਤੋਂ ਇਹ ਹੈ ਕਿ ਜਿਹੜਾ ਪੁਰਸ਼ ਜੋ ਸਦਾ ਹੀ ਨਿਰਲੇਪ ਹੈ, ਭਾਵ ਪ੍ਰਭੂ ਪਰਮਾਤਮਾ ਹੈ, ਅਤੇ ਪ੍ਰਕਿਰਤੀ ਸੰਸਾਰ ਦੇ ਮਿਲਣ ਤੋਂ ਹੀ ਇਸ ਸੰਸਾਰ ਦੀ ਰਚਨਾ ਹੋਈ ਹੈ, ਭਾਵ ਪ੍ਰਭੂ ਪਰਮਾਤਮਾ ਤੋਂ ਰਚਨਾ ਹੋਈ ਹੈ ਜੀ। ਤੇ ਇਸ ਪ੍ਰਕਿਰਤੀ ਦੇ ਵਿੱਚ ਤਿੰਨ ਗੁਣ ਨੇ ਜੀ, ਰਜੋ ਗੁਣ, ਸਤੋ ਗੁਣ ਅਤੇ ਤਮੋ ਗੁਣ, ਜਿਹਨੂੰ ਰਜ, ਸਤ, ਤਮ ਵੀ ਕਿਹਾ ਗਿਆ। ਉਸ ਦਾ ਵਰਣਨ ਇਸ ਸ਼ਾਸਤਰ ਵਿੱਚ ਆਇਆ ਹੈ ਜੀ। ਕਿਉਂਕਿ ਪ੍ਰਭੂ ਪਰਮਾਤਮਾ ਜਿਹੜਾ ਹੈ ਉਹ ਇਹਨਾਂ ਤਿੰਨਾਂ ਗੁਣਾਂ ਤੋਂ ਬਾਹਰ ਹੈ, ਤੇ ਇਹ ਮੰਨਿਆ ਗਿਆ ਹੈ ਕਿ ਜਿਹੜੀ ਇਹ ਦੁਨੀਆ ਹੈ, ਇਹ ਧਰਤੀ ਹੈ, ਜਿਹੜੀ ਇਹ ਸ੍ਰਿਸ਼ਟੀ ਹੈ, ਇਹ ਤਿੰਨ ਗੁਣਾਂ ਦੇ ਅਧੀਨ ਚੱਲ ਰਹੀ ਹੈ ਜੀ। Gurbani ਵਿੱਚ ਇਸ ਦੇ ਬਹੁਤ ਸੰਕੇਤ ਆਏ ਆ। ਜਿਹੜਾ ਇਹਨਾਂ ਤਿੰਨਾਂ ਤੋਂ ਨਿਰਲੇਪ ਹੁੰਦਾ ਹੈ, ਚੌਥਾ ਗੁਣ ਹੈ ਤੁਰੀਆ ਗੁਣ ਜਿਹਨੂੰ ਕਿਹਾ ਜਾਂਦਾ ਹੈ, ਕਹਿੰਦੇ ਨੇ ਉਹ ਤੁਰੀਆ ਗੁਣ ਦੇ ਉੱਪਰ ਹੀ ਜਾ ਕੇ ਬੰਦਾ ਜਿਹੜਾ ਗਾ ਉਹ ਜਨਮ ਮਰਨ ਦੇ ਚੱਕਰਾਂ ਤੋਂ ਬਾਹਰ ਚਲਿਆ ਜਾਂਦਾ ਜੀ। ਉਹ ਇਸ ਧਰਤੀ ਦੇ ਜਿਹੜੇ ਮਾਇਆ ਨੇ ਧਰਤੀ ਨੂੰ ਉਪਾਇਆ ਹੈ ਜੀ, ਉਹਨਾਂ ਚੋਂ ਬਾਹਰ ਨਿਕਲ ਜਾਂਦਾ ਜੀ। ਇਹ ਤਿੰਨ ਗੁਣਾਂ ਨੇ ਇਸ ਧਰਤੀ ਨੂੰ ਪੈਦਾ ਕੀਤਾ ਹੈ ਜੀ। ਇਸ ਤਿੰਨ ਗੁਣਾਂ ਨੇ ਇਹਨਾਂ ਨੇ ਇਸ ਧਰਤੀ ਨੂੰ ਆਪਣੇ ਜਕੜ ਵਿੱਚ ਰਚਿਆ ਹੋਇਆ, ਜੋ ਸਾਰੇ ਸੰਸਾਰ ਦੇ ਸਾਰੇ ਮਨੁੱਖ ਇਹਨਾਂ ਤਿੰਨਾਂ ਗੁਣਾਂ ਵਿੱਚ ਭੋਗ ਕਰਦੇ ਹਨ ਜੀ। ਇਹ ਪਹਿਲਾ ਵਰਣਨ ਇਸ ਸ਼ਾਸਤਰ ਵਿੱਚ ਆਇਆ ਜੀ। ਆਪਾਂ Gurbani ਵਿੱਚ ਇਸ ਦੀ ਤਿੰਨ ਗੁਣਾਂ ਦੀ ਹੋਰ ਅੱਗੇ ਵਿਸਥਾਰ ਨਾਲ ਜਾਣਕਾਰੀ ਲਵਾਂਗੇ ਜੀ, ਜਦੋਂ ਇਹਨਾਂ ਤਿੰਨ ਗੁਣਾਂ ਦਾ ਵਰਣਨ ਆਊਗਾ, ਤੇ ਉੱਥੇ ਚੌਥੇ ਗੁਣ ਤੁਰੀਆ ਗੁਣ ਕਿਵੇਂ ਆਪਾਂ ਇਸ ਤੋਂ ਬਚਣਾ ਹੈ ਉਸ ਦਾ ਵੀ ਵਰਣਨ ਕਰਾਂਗੇ ਜੀ। ਠੀਕ ਹੈ ਜੀ। ਤੇ ਸ਼ਾਸਤਰ ਦਾ ਜੀਵਨ ਮੂਲ ਸਰੂਪ ਅਤੇ ਰੂਹਾਨੀ ਅਧਿਐਨ ਹੈ ਜੀ। ਠੀਕ ਹੈ ਜੀ। ਤੇ ਬੜਾ ਵਧੀਆ, ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ ਇਸ ਸ਼ਾਸਤਰ ਵਿੱਚ। ਚੌਥਾ ਹੈ ਜੀ ਯੋਗ ਸ਼ਾਸਤਰ। ਪਹਿਲਾਂ ਆਪਾਂ ਗੱਲ ਕਰ ਚੁੱਕੇ ਯੋਗ ਸ਼ਾਸਤਰ। ਇਸ ਦੇ Baani ਜਿਹੜੇ ਨੇ, ਭਾਵ ਇਸ ਦੇ ਰਚਨਕਰਤਾ, ਉਹ ਪਤੰਜਲੀ ਨੂੰ ਮੰਨਿਆ ਜਾਂਦਾ ਹੈ ਜੀ। ਇਹ ਹੁਣ ਤੁਹਾਨੂੰ ਪਤਾ ਹੀ ਹੋਣਾ ਯੋਗ ਸ਼ਾਸਤਰ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੇ। ਮਨ ਨੂੰ ਕਾਬੂ ਕਰਨਾ ਇਸ ਵਿੱਚ, ਤੇ ਆਤਮਿਕ ਸੰਤੁਲਨ ਨੂੰ ਕਾਇਮ ਕਰਕੇ ਮੁਕਤੀ ਪ੍ਰਾਪਤ ਕਰਨਾ, ਭਾਵ ਪ੍ਰਭੂ ਪਰਮਾਤਮਾ ਵਿੱਚ ਲੀਨ ਹੋਣਾ, ਪਰਮਾਤਮਾ ਦਾ ਰਾਹ ਲੱਭਣਾ ਇਸ ਸ਼ਾਸਤਰ ਦਾ ਜਿਹੜਾ ਹੈ ਜੀ ਮੁੱਖ ਅਧਿਐਨ ਹੈ ਜੀ। ਇਸ ਵਿੱਚ 8 ਪਹਿਲਾਂ ਆਪਾਂ ਗੱਲ ਕਰ ਚੁੱਕੇ ਹਾਂ, ਯਮ, ਨਿਯਮ, ਆਸਨ, ਪ੍ਰਾਣਾਯਾਮ, ਪ੍ਰਤਿਆਹਾਰ, ਧਾਰਨਾ, ਧਿਆਨ, ਸਮਾਧੀ ਹਨ ਜੀ। ਇਹ ਅਧਿਆਤਮਿਕ ਹੈ ਜੀ ਸ਼ਾਸਤਰ ਹੈ ਜਿਹੜਾ ਮਨ ਅਤੇ ਸਰੀਰ, ਜ਼ਿਆਦਾਤਰ ਮਨ ਅਤੇ ਸਰੀਰ ਅਤੇ ਆਤਮਾ ਨੂੰ ਇਕੱਠਾ ਕਰਕੇ, ਠੀਕ ਹੈ ਜੀ, ਆਤਮਿਕ ਆਨੰਦ ਲੈਣ ਦਾ ਰਸਤਾ ਦੱਸਦਾ ਹੈ ਜੀ। ਇਹ ਪਹਿਲੀ ਵਾਰ ਹੈ ਜਿੱਥੇ ਮਨ, ਸਰੀਰ, ਆਤਮਾ, ਜਿਹੜਾ ਬਾਡੀ, ਮਾਈਂਡ, ਸੋਲ ਦੀ ਗੱਲ ਕਰਦੇ ਆ ਜੀ, ਦੀ ਗੱਲ ਆਉਂਦੀ ਹੈ। ਬੜਾ ਵਧੀਆ ਸ਼ਾਸਤਰ ਹੈ ਜੀ। ਅੱਗੇ ਹੈ ਜੀ ਪੂਰਬ ਮੀਮਾਂਸ ਸ਼ਾਸਤਰ। ਇਸ ਦੇ Baani ਜਿਹੜੇ ਨੇ, ਠੀਕ ਹੈ, ਇਸ ਦੇ ਰਚਨਕਰਤਾ ਹੈ ਉਹ ਜੈਮਿਨੀ ਹਨ ਜੀ। ਇਹ ਇਸ ਦਾ ਮੁੱਖ ਜ਼ੋਰ ਹੈ ਜਿਹੜੀ ਉਹ ਵੇਦਾਂ ਦੀ ਮਹੱਤਤਾ ਤੇ ਕਰਮ ਕਾਂਡਾਂ 'ਤੇ ਹੈ ਜੀ। ਜਿਹੜਾ ਇਸ ਸ਼ਾਸਤਰ ਦਾ ਮੇਨ ਵੇਦਾਂ ਦੇ ਉੱਪਰ ਆਧਾਰਿਤ ਹੈ ਜੀ। ਇਸ ਸ਼ਾਸਤਰ ਵਿੱਚ ਦੱਸਿਆ ਗਿਆ ਹੈ ਕਿ ਜੀਵਨ ਵਿੱਚ ਧਾਰਮਿਕ ਕਿਰਿਆਵਾਂ ਦੀ ਸ਼ਰਧਾ ਅਤੇ ਪਾਲਣਾ ਕਿਵੇਂ ਕਰਨੀ ਹੈ। ਠੀਕ ਹੈ ਜੀ, ਵੀ ਜਿਹੜੇ ਧਾਰਮਿਕ ਕਿਰਿਆ ਕਰਦੇ ਨੇ ਲੋਕ, ਜਿਵੇਂ ਮੰਦਰ ਮਸਜਿਦ ਜਾਣ ਲਈ ਜੋ ਵੀ ਕਰਦੇ ਨੇ, ਜਾਂ ਜੱਗ ਕਰਦੇ ਨੇ, ਜਾਂ ਹੋਮ ਕਰਦੇ ਨੇ, ਉਹਨਾਂ ਦੀ ਕਿਰਿਆ ਕੀ ਹੈ। ਜਿਹੜੇ ਕਰਮ ਕਾਂਡ ਜਿਵੇਂ ਕਹਿੰਦੇ ਨੇ ਘਰੇ ਜੱਗ ਕਰਨਾ, ਹੋਮ ਕਰਨਾ, ਹਵਨ ਕਰਨਾ, ਠੀਕ ਆ, ਉਹਨਾਂ ਦੀ ਕਿਰਿਆ ਕੀ ਹੈ ਅਤੇ ਉਹਨਾਂ ਤੋਂ ਕੀ ਫਲ ਮਿਲਦਾ ਹੈ, ਇਹ ਚੀਜ਼ ਇਸ ਸ਼ਾਸਤਰ ਵਿੱਚ ਦੱਸਿਆ ਗਿਆ ਹੈ ਜੀ। ਠੀਕ ਹੈ। ਲਾਸਟ ਤੇ ਆਖਰ ਦਾ ਜਿਹੜਾ ਛੇਵਾਂ ਸ਼ਾਸਤਰ ਹੈ ਉਹ ਜੀ ਵੇਦਾਂਤ ਸ਼ਾਸਤਰ ਹੈ। ਠੀਕ ਹੈ। ਇਸ ਸ਼ਾਸਤਰ ਦਾ ਮੂਲ ਸਿਧਾਂਤ ਇਹ ਹੈ ਕਿ ਸੰਸਾਰ ਦਾ ਅਸਲ ਸੱਚ ਇੱਕ ਪ੍ਰਭੂ ਪਰਮਾਤਮਾ ਹੀ ਹੈ। ਠੀਕ ਹੈ ਜੀ। ਇੱਕ ਪ੍ਰਭੂ ਪਰਮਾਤਮਾ, ਇੱਕ ਅਕਾਲ ਪੁਰਖ ਵਾਹਿਗੁਰੂ ਹੀ ਇਸ ਦੁਨੀਆ ਦਾ ਰਚਨਕਰਤਾ, ਇੱਕੋ ਇੱਕ ਅਸਲ ਸੱਚ ਹੈ ਜੀ। ਇਸ ਦੇ Baani ਬਦਰਾਇਣ ਹਨ ਜੀ। ਠੀਕ ਹੈ। ਇਸ ਸ਼ਾਸਤਰ ਦੀ ਜਿਹੜੀ ਮੁੱਖ ਗੱਲ ਹੈ ਉਹ ਪ੍ਰਭੂ ਪਰਮਾਤਮਾ ਨੂੰ ਮਿਲਣਾ ਹੈ ਜੀ। ਪ੍ਰਭੂ ਪਰਮਾਤਮਾ ਨੂੰ ਮਿਲਾਪ ਹੀ ਮੁਕਤੀ ਦਾ ਸਾਧਨ ਦੱਸਿਆ ਹੈ ਜੀ। ਤੇ ਬਾਕੀ ਸਭ ਕੁਛ ਇਸ ਨੇ ਦੱਸਿਆ ਹੈ ਕਿ ਸਭ ਮਾਇਆ ਹੈ ਜੀ। ਪਹਿਲਾਂ ਵੀ ਗੱਲ ਕੀਤੀ ਸੀ, ਜਿਹੜੇ ਤਿੰਨ ਗੁਣ ਆ ਗਏ ਰਜੋ, ਸਤੋ, ਤਮੋ, ਠੀਕ ਹੈ, ਇਹ ਮਾਇਆ ਦੇ ਅਧੀਨ ਹਨ ਜੀ। Gurbani ਵਿੱਚ ਇਸ ਦੇ ਬਹੁਤ ਸੰਕੇਤ ਆਉਂਦੇ ਆ, ਆਪਾਂ ਇਹਨਾਂ ਦਾ ਇਸ਼ਾਰੇ ਪੜ੍ਹਾਂਗੇ ਜੀ। ਠੀਕ ਹੈ ਜੀ। ਇਸ ਸ਼ਾਸਤਰ ਵਿੱਚ ਏਕਤਾ, ਦੁਇਤਾ ਅਤੇ ਹੋਰ ਦਾਰਸ਼ਨਿਕ ਸਿਧਾਂਤਾਂ ਬਾਰੇ ਵਿਚਾਰ ਕੀਤੀ ਹੈ ਜੀ। ਅਦਵੈਤ ਹੁੰਦਾ ਹੈ ਜੀ ਪ੍ਰਭੂ ਪਰਮਾਤਮਾ ਏਕਤਾ, ਦਵੈਤ ਦੁਇਤਾ, ਠੀਕ ਹੈ ਜੀ। ਇਹ ਸ਼ਾਸਤਰਾਂ ਵਿੱਚ ਇਸ ਬਾਰੇ ਗਿਆਨ ਹੈ ਜੀ। ਇਹ ਸ਼ਾਸਤਰ ਜਿਹੜੇ ਨੇ ਇਹ Sikh ਧਰਮ ਵਿੱਚ ਇਹਨਾਂ ਨੂੰ ਕੋਈ ਮਾਨਤਾ ਪ੍ਰਾਪਤ ਨਹੀਂ ਹੈ ਜੀ।
ਇਹਨਾਂ ਨੂੰ ਬਾਣੀ ਦੇ ਵਿੱਚ, ਜਪੁ ਜੀ ਸਾਹਿਬ ਦੇ ਵਿੱਚ, Guru Granth Sahib Ji ਵਿੱਚ, ਕਿਉਂਕਿ ਉਦੋਂ ਹਿੰਦੂਆਂ ਦਾ ਬੋਲਬਾਲਾ ਸੀ, ਪੰਡਤਾਂ ਦਾ ਬੋਲਬਾਲਾ ਸੀ, ਜਦੋਂ Guru Nanak ਦੇਵ ਜੀ ਮਹਾਰਾਜ ਇੱਥੇ ਆਏ ਤਾਂ ਉਹਨਾਂ ਨੇ ਇਹਨਾਂ ਸ਼ਾਸਤਰਾਂ ਨੂੰ, ਉਹਨਾਂ ਨੇ ਇਹਨਾਂ ਵੇਦਾਂ ਨੂੰ, ਚੱਲ ਰਹੀਆਂ ਉਦੋਂ ਦੀਆਂ ਪ੍ਰਕਿਰਤੀਆਂ ਨੂੰ ਇਸ਼ਾਰਾ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਇਹ 6 ਦੇ 6 ਸ਼ਾਸਤਰ ਇੱਕ ਵਧੀਆ ਸਮਝਣ ਦੇ ਲਈ ਹੈ ਕਿ ਹਾਂਜੀ ਕਿੰਨੇ ਸ਼ਾਸਤਰ ਨੇ, 6 ਸ਼ਾਸਤਰ ਨੇ, ਕਿਹੜੇ ਕਿਹੜੇ ਨੇ, ਉਹਨਾਂ ਵਿੱਚ ਕੀ ਕੀ ਚੀਜ਼ ਹੈ। ਜੇ ਥੋੜ੍ਹਾ ਦਿਲ ਕਰਦਾ ਪੜ੍ਹੋ, ਪਰ ਨਹੀਂ, ਬਾਣੀ ਜਿਹੜੀ ਆ ਉਹ ਇਸ ਚੀਜ਼ ਨੂੰ ਨਹੀਂ ਮੰਨਦੀ। ਇਸ਼ਾਰੇ ਆਏ ਹਨ, ਇਸ ਲਈ ਗਿਆਨ ਦੇ ਲਈ ਇਹਨਾਂ ਚੀਜ਼ਾਂ ਨੂੰ ਸਮਝਣਾ ਜਾਣਨਾ ਜ਼ਰੂਰੀ ਹੈ ਜੀ। ਪਰ ਜੇ ਸੋਚਿਆ ਜਾਵੇ ਇਹਨਾਂ ਦਾ ਵੀ ਧਿਆਨ ਜਿਹੜਾ ਹੈ ਉਹ ਇੱਕ ਅਸਲ ਸੱਚ ਹੈ ਜੀ, ਠੀਕ ਹੈ। ਬਾਣੀ ਵੀ ਇਹੀ ਗੱਲ ਸਾਰੀ ਕਹਿੰਦੀ ਹੈ, ਅਤੇ ਇਸ ਲਈ ਬਾਣੀ ਨੇ ਆਪਾਂ ਨੂੰ ਪ੍ਰਭੂ ਪਰਮਾਤਮਾ ਨੂੰ ਮਿਲਣਾ ਬੜਾ ਸੌਖਾ ਕਰ ਦਿੱਤਾ ਹੈ ਜੀ। ਹੋਰ ਬਾਹਲਾ ਟਾਈਮ ਖਰਾਬ ਨਾ ਕਰਦੇ ਹੋਏ ਸਿੱਧੀ ਗੱਲ ਕਹਿਤੀ ਵੀ ਭਲਿਆ ਪੁਰਖਾ, ਉਹ ਮੇਰੇ ਯਾਰਾ ਬੇਲੀਆ, ਪ੍ਰਭੂ ਪਰਮਾਤਮਾ ਦੇ ਨਾਲ ਆਪਣੀ ਸੁਰਤ ਨੂੰ ਜੋੜ ਲੈ।